ਤੇ ਜੰਮੂ ਦੇ ਹਾਲਾਤ ਵਿਖਾ ਦਈਏ ਕਿ ਜੇ ਡਿਜੀਟਲ ਇੰਡੀਆ ਬਣਨਾ ਹੈ, ਜੇ ਜੰਮੂ ਦੇ ਨਾਲ, J&K ਦੇ ਨਾਲ ਪੰਜਾਬ ਦੇ ਹੋਰ ਵੀ ਪਿੰਡ ਆ ਕੇ ਜੁੜਨੇ ਨੇ, ਪੰਜਾਬ ਦਾ ਕਿੰਨੇ ਜ਼ਿਲ੍ਹੇ ਜੁੜਨਗੇ, ਕਿੰਨੇ ਸ਼ਹਿਰ ਜੁੜਨਗੇ। ਔਰ ਪਹਿਲਾਂ ਹੀ ਹਾਲਾਤ ਵੇਖ ਲਓ ਤੁਸੀਂ ਕਿ ਇਹ ਲੇਬਰ ਚੌਂਕ ਹੈ, ਇਹ ਜੰਮੂ ਦਾ ਗੰਗਿਆਲ ਲੇਬਰ ਚੌਂਕ ਹੈ ਔਰ ਲੇਬਰ ਚੌਂਕ ਦੇ ਵਿੱਚ ਕਿੰਨੀ ਲੇਬਰ ਇਸ ਵੇਲੇ ਖੜੀ ਹੈ। ਔਰ ਕੀ ਕਾਰਨ ਹੈ ਕਿ ਡਿਜੀਟਲ ਇੰਡੀਆ ਹੋਵੇ ਤਾਂ ਕੰਮ ਵਾਸਤੇ ਇਸ ਤਰ੍ਹਾਂ ਲਾਈਨਾਂ ਲੱਗਣੀਆਂ ਪੈਣ, ਇਸ ਤਰ੍ਹਾਂ ਲੋਕ ਖੱਜਲ ਹੋਣ? ਆ ਤੁਸੀਂ ਹਾਲਾਤ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ये तस्वीरें दिखाई जाए। ये सबकी तस्वीरें दिखाओ, पीछे हो जा, पीछे। इधर, इधर तस्वीरें दिखाओ कि कितने आदमी हैं, कितने आदमी ये जम्मू में काम का ऐसा है कि काम कितनी दिहाड़ी है और लेबर कहाँ कहाँ से आई हुई है। और एक बताएं कि ये इंडस्ट्री एरिया लगता है, क्या ये इंडस्ट्री एरिया?
हाँ जी, हाँ जी।
ਗੱਲ ਕਰੀਏ ਤਾਂ।